ਅੰਤਰੀਮ ਕਮੇਟੀ ਦੀ ਮੀਟਿੰਗ ਜਿਹੜੀ ਅੱਜ SGPC ਦੀ ਰੱਖੀ ਗਈ ਸੀ, ਉਹ ਖਤਮ ਹੋ ਗਈ ਹੈ ਔਰ ਅੰਤਰੀਮ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਨੇ ਬਾਹਰ ਆ ਕੇ ਕੁਝ ਗੱਲਾਂ ਵਿਸਥਾਰਪੂਰਵਕ ਦੱਸੀਆਂ ਨੇ। ਹਾਲਾਂਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਗਾਤਾਰ ਮੀਡੀਆ ਤੋਂ ਦੂਰੀ ਬਣਾਏ ਹੋਏ ਨੇ। ਹੋ ਸਕਦਾ ਹੈ ਕਿ ਉਹਨਾਂ ਨੂੰ ਪਹਿਲਾਂ ਉਹਨਾਂ ਦੀ ਇੱਕ ਆਡੀਓ ਜਿਹੜੀ ਵਾਇਰਲ ਹੋਈ ਸੀ, ਉਹਦਾ ਥੋੜਾ ਅਜੇ ਵੀ ਝੋਰਾ ਹੈ, ਪਰ ਦੂਜੇ ਪਾਸੇ 2 ਦਸੰਬਰ ਤੋਂ ਬਾਅਦ ਲਗਾਤਾਰ ਐਡਵੋਕੇਟ ਧਾਮੀ ਦੇ ਵੱਲੋਂ ਮੀਡੀਆ ਤੋਂ ਦੂਰੀ ਬਣਾਈ ਰੱਖੀ ਹੋਈ ਹੈ। ਔਰ ਇਸੇ ਦਰਮਿਆਨ ਅੱਜ ਅੰਤਰੀਮ ਕਮੇਟੀ ਦੀ ਮੀਟਿੰਗ ਜਿਹੜੀ ਅੱਜ ਯਾਨੀ ਕਿ ਸਾਲ ਦੇ ਅਖੀਰਲੇ ਦਿਨ 31 ਤਰੀਕ ਨੂੰ ਰੱਖੀ ਗਈ ਸੀ, ਉਹ ਮੁਕੰਮਲ ਹੁੰਦੀ ਹੈ। ਔਰ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਤਾਂ ਗੱਲ ਕਲੀਅਰ ਹੋ ਗਈ ਹੈ ਕਿ ਨਰੈਣ ਸਿੰਘ ਚੌੜਾ ਸੰਬੰਧੀ ਜਿਹੜਾ ਪੰਥ ਚੋਂ ਛੇਕਣ ਦਾ ਫੈਸਲਾ ਲਿਆ ਗਿਆ ਸੀ, ਉਸ ਫੈਸਲੇ ਨੂੰ ਫਿਲਹਾਲ ਗੌਲਿਆ ਨਹੀਂ ਗਿਆ, ਜਾਂ ਫਿਰ ਜਿਹੜੀ ਵਿਚਾਰ ਅਧੀਨ ਚਰਚਾ ਰੱਖੀ ਸੀ ਨਰੈਣ ਸਿੰਘ ਚੌੜਾ ਸੰਬੰਧੀ, ਉਸ ਚਰਚਾ ਨੂੰ ਗੌਲਿਆ ਨਹੀਂ ਗਿਆ ਔਰ ਉਹ ਨੈਰੇਟਿਵ ਜਿਹੜਾ ਉਹ ਖਾਰਜ ਕਰ ਦਿੱਤਾ। ਹੁਣ ਕਿਹਾ ਜਾ ਰਿਹਾ ਕਿ ਉਸ ਨੂੰ ਇਸ ਮੀਟਿੰਗ ਦੇ ਵਿੱਚ ਬਾਹਲਾ ਪ੍ਰਚਾਰਿਆ ਨਹੀਂ ਗਿਆ, ਵਿਚਾਰਿਆ ਨਹੀਂ ਗਿਆ, ਇਸ ਵਾਸਤੇ ਉਹ ਮਸਲਾ ਜਿਹੜਾ ਉਹ ਇੱਕ ਪਾਸੇ ਰਹਿ ਜਾਂਦਾ, ਉਹ ਖਾਰਜ ਹੋ ਜਾਂਦਾ। ਔਰ ਨਰੈਣ ਸਿੰਘ ਚੌੜਾ ਸੰਬੰਧੀ ਜੋ ਗੱਲਾਂ ਚੱਲ ਰਹੀਆਂ ਸੀ, ਤਕਰੀਰਾਂ ਚੱਲ ਰਹੀਆਂ ਸੀ ਕਿ ਪੰਥ ਚੋਂ ਛੇਕਣਾ, ਉਹ ਹੁਣ ਠੰਡੇ ਬਸਤੇ ਪੈ ਗਿਆ ਨਜ਼ਰ ਆ ਰਿਹਾ। ਫਿਲਹਾਲ ਨਰਾਇਣ ਸਿੰਘ ਚੌੜਾ ਸੰਬੰਧੀ ਜਾਣਕਾਰੀ ਸਾਹਮਣੇ ਆਈ ਹੈ। ਅੰਤਰੀਮ ਕਮੇਟੀ ਦੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਹਾਲਾਂਕਿ ਬਹੁਤ ਕੁਝ ਹੋਰ ਉਮੀਦ ਜਤਾਈ ਜਾ ਰਹੀ ਸੀ, ਇਹਦੇ ਦਰਮਿਆਨ ਹੋਰ ਵੀ ਬਹੁਤ ਕੁਝ ਨਿਕਲ ਕੇ ਸਾਹਮਣੇ ਆਵੇਗਾ। ਫਿਲਹਾਲ ਨਰਾਇਣ ਸਿੰਘ ਚੌੜਾ ਦੇ ਸੰਬੰਧੀ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਪੰਥ ਚੋਂ ਛੇਕਣ ਦਾ ਮਸਲਾ ਫਿਲਹਾਲ ਠੰਡੇ ਬਸਤੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।